ਪੰਜਾਬ ਸਰਕਾਰ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ। ਇਸ ਵੇਲੇ ਅੱਖਾਂ ਤੋਂ ਵੀ ਅੰਨ੍ਹੀ ਹੈ ਔਰ ਕੰਨਾਂ ਤੋਂ ਵੀ ਬੋਲੀ ਹੈ ਔਰ ਗੂੰਗੀ ਵੀ ਹੈ।
ਇੱਥੋਂ ਦੱਸ ਦਈਏ ਕਿ ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ ਵੱਲੋਂ 9 ਅਗਸਤ ਨੂੰ ਭਾਰਤ ਛੱਡੋ ਅੰਦੋਲਨ ਦਿਵਸ ਨੂੰ ਗੱਦੀ ਛੱਡੋ ਅੰਦੋਲਨ ਦਿਵਸ ਵਜੋਂ ਮਨਾਉਂਦੇ ਹੋਏ ਪੰਜਾਬ ਭਰ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਤੇ ਅੰਦੋਲਨ ਕੀਤਾ ਜਾਵੇਗਾ। ਇਸ ਨੂੰ ਲੈ ਕੇ ਆਂਗਣਵਾੜੀ ਮੁਲਾਜ਼ਮ ਯੂਨੀਅਨ ਦੀ ਮੀਟਿੰਗ fatehgarh sahib ਵਿੱਚ ਹੋਈ, ਜਿਸ ਵਿੱਚ ਆਂਗਣਵਾੜੀ ਵਰਕਰਾਂ ਦੀਆਂ ਡਿਊਟੀਆਂ ਵੀ ਲਗਾਈਆਂ ਗਈਆਂ। ਉੱਥੇ ਸੂਬਾ ਜਨਰਲ ਸਕੱਤਰ ਸੁਭਾਸ਼ ਰਾਣੀ ਨੇ ਦੱਸਿਆ ਕਿ ਸਰਕਾਰ ਅੱਖਾਂ ਤੋਂ ਅੰਨ੍ਹੀ ਹੈ, ਕੰਨਾਂ ਤੋਂ ਬੋਲੀ ਹੈ ਅਤੇ ਗੂੰਗੀ ਬਣੀ ਹੋਈ ਹੈ, ਕਿਉਂਕਿ ਉਹਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਕਈ ਵਾਰ ਮੰਗ ਪੱਤਰ ਵੀ ਦਿੱਤੇ ਗਏ ਅਤੇ ਧਰਨੇ ਵੀ ਦਿੱਤੇ ਗਏ, ਪਰੰਤੂ ਸਰਕਾਰ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਨਹੀਂ ਦੇ ਰਹੀ। ਉਹਨਾਂ ਨੇ ਦੱਸਿਆ ਕਿ 9 ਅਗਸਤ ਨੂੰ ਭਾਰਤ ਛੱਡੋ ਅੰਦੋਲਨ ਦਿਵਸ ਨੂੰ ਗੱਦੀ ਛੱਡੋ ਅੰਦੋਲਨ ਦਿਵਸ ਵਜੋਂ ਮਨਾਉਂਦੇ ਹੋਏ ਪੰਜਾਬ ਭਰ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਤੇ ਅੰਦੋਲਨ ਕੀਤਾ ਜਾਵੇਗਾ। ਇਸ ਤੋਂ ਇਲਾਵਾ 14 ਅਗਸਤ ਨੂੰ ਜ਼ਿਲ੍ਹਾ ਹੈੱਡਕੁਆਟਰਾਂ ਤੇ ਦਿਨ ਰਾਤ ਧਰਨਾ ਦਿੱਤਾ ਜਾਵੇਗਾ। ਹੋਰ ਕੀ ਕੁਝ ਕਿਹਾ ਹੈ ਸੂਬਾ ਜਨਰਲ ਸਕੱਤਰ ਸੁਭਾਸ਼ ਰਾਣੀ ਨੇ, ਆਓ ਸੁਣਦੇ ਹਾਂ।
ਮੇਰਾ ਨਾਮ ਸੁਭਾਸ਼ ਰਾਣੀ, ਆਂਗਣਵਾੜੀ ਪੰਜਾਬ ਸੀਆਈਟੂ ਦੀ ਜਨਰਲ ਸਕੱਤਰ। ਅੱਜ ਜਿਹੜੀ ਸਾਡੀ ਮੀਟਿੰਗ ਹੈ, ਇਹ ਜਿਹੜੇ ਸਾਡੇ ਦੋ ਮੋਰਚੇ ਪੰਜਾਬ 'ਚ ਚੱਲਦੇ ਪਏ ਹੈ, ਪੰਜਾਬ ਸਰਕਾਰ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ। ਇਸ ਵੇਲੇ ਅੱਖਾਂ ਤੋਂ ਵੀ ਅੰਨ੍ਹੀ ਹੈ ਔਰ ਕੰਨਾਂ ਤੋਂ ਵੀ ਬੋਲੀ ਹੈ ਔਰ ਗੂੰਗੀ ਵੀ ਹੈ, ਪਰ ਸਰਕਾਰ ਆਪਣਾ ਤਸ਼ੱਦਦ ਕਰਨ ਤੋਂ ਹਟਦੀ ਨਹੀਂ ਪਈ। ਅੱਜ ਦੀਨਾ ਨਗਰ ਦੇ ਵਿੱਚ ਜਿਹੜਾ ਉਹਨਾਂ ਨੇ ਆਪਣਾ ਹੰਗਾਮਾ ਮਚਾਇਆ ਪਿਆ ਹੈ ਕਿ ਅਸੀਂ ਤੁਹਾਡਾ ਤੰਬੂ ਪੱਟ ਕੇ ਰੱਖ ਦੇਣਾ, ਤੁਸੀਂ ਇੱਥੋਂ ਚੱਕ ਕੇ ਚਲੀਆਂ ਜਾਓ। ਅਸੀਂ ਇੱਥੇ ਸਰਕਾਰ ਨੂੰ ਵੰਗਾਰਦੇ ਹਾਂ ਕਿ ਸਾਡਾ ਜਿਹੜਾ ਬੱਚਾ ਸਾਨੂੰ ਵਾਪਸ ਦੇ ਦੇ। 3 ਤੋਂ 6 ਸਾਲ ਦਾ ਬੱਚਾ ਜੋ ਉਸ ਨਾਲ ਤੂੰ ਪਹਿਲਾਂ ਵਾਅਦਾ ਕੀਤਾ ਸੀ, ਜਦ ਤੱਕ ਸਾਡਾ ਬੱਚਾ ਵਾਪਸ ਨਹੀਂ ਆਉਂਦਾ, ਤੂੰ ਸਾਡੇ ਕਿਸੇ ਵੀ ਤੰਬੂ ਨੂੰ ਹੱਥ ਨਹੀਂ ਲਾ ਸਕਦੇ। ਅਸੀਂ ਕਿਸੇ ਹਾਲ ਵੀ ਤੰਬੂ ਪੱਟ ਕੇ ਨਹੀਂ ਆਵਾਂਗੇ ਔਰ ਤੂੰ ਇੱਕ ਵਾਰੀ ਤੁਸੀਂ ਹੱਥ ਲਾ ਕੇ ਦੇਖੋ ਸਾਨੂੰ, ਅਸੀਂ ਮਰਨ ਮਿਟਣ ਲਈ ਵੀ ਤਿਆਰ ਹਾਂ। ਔਰ ਅੱਜ ਸਾਡੇ ਲੋਕ ਜਿਹੜੇ ਦੀਨਾ ਨਗਰ ਵੱਲ ਜਾ ਰਹੇ ਆ, ਕਿਉਂਕਿ ਉੱਥੇ ਉਹਨਾਂ ਨੇ ਸਾਡੇ ਲੋਕਾਂ ਨੂੰ ਬਾਰ-ਬਾਰ ਉੱਥੇ ਵੰਗਾਰਨਾ ਸ਼ੁਰੂ ਕਰ ਦਿੱਤਾ ਹੈ, ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਸੋ ਜੇ ਸਰਕਾਰ ਇਹਨਾਂ ਗੱਲਾਂ ਤੋਂ ਬਾਜ਼ ਨਾ ਆਈ ਤਾਂ 9 ਸਤੰਬਰ ਨੂੰ ਅਸੀਂ ਜਿਹੜੇ ਕਾਨੂੰਨ ਲੈ ਕੇ ਸਰਕਾਰ ਆਈ ਹੈ ਕਿ ਧਰਨੇ ਕੋਈ ਲਾਊਗਾ ਤਾਂ ਉਹਨਾਂ ਜੁਰਮਾਨੇ ਲੱਗਣਗੇ, ਜੇਲ੍ਹਾਂ ਹੋਣਗੀਆਂ, ਇੱਦਾਂ ਦੇ ਸਾਡੇ ਉੱਤੇ ਬਹੁਤ ਆਰਡੀਨੈਂਸ ਜਾਰੀ ਅੱਜ ਹੋ ਚੁੱਕੇ ਆ। ਅਸੀਂ ਕੋਈ ਪਰਵਾਹ ਨਹੀਂ ਕਰਦੇ, ਜਿੰਨਾ ਦਿਲ ਚਾਹੇ ਉਹ ਸਾਡੇ 'ਤੇ ਤਸ਼ੱਦਦ ਕਰ ਸਕਦੀ ਹੈ, ਪਰ ਅਸੀਂ ਲੋਕ ਹੱਕ ਔਰ ਸੱਚ ਲਈ ਬੈਠੇ ਆ। ਅਸੀਂ ਆਪਣੀ ਜਿਹੜੀ ਜਿੱਤ ਹੈ, ਆਪਣੀ ਮੰਗ ਨੂੰ ਲੈ ਕੇ ਜਿੱਤ ਵੱਲ ਲੈ ਕੇ ਜਾਵਾਂਗੇ, ਪਿੱਛੇ ਨਹੀਂ ਮੁੜਾਂਗੇ। ਔਰ 14 ਨਵੰਬਰ ਨੂੰ, 14 ਅਗਸਤ ਨੂੰ ਪੂਰੇ ਪੰਜਾਬ ਦੇ ਵਿੱਚ ਅਸੀਂ ਡੀਸੀ ਦਫ਼ਤਰ ਦੇ ਵਿੱਚ ਆਪਣਾ ਪੂਰੀ ਰਾਤ ਦਿਨ ਦਾ ਮੋਰਚਾ ਲਾਵਾਂਗੇ।
ਔਰ ਆਪਣੀ ਜਿਹੜੀਆਂ ਮੰਗਾਂ ਦੀ ਗੁਲਾਮੀ ਸਾਨੂੰ ਬਿਠਾਲਿਆ ਪਿਆ, ਉਹ ਅਸੀਂ ਆਪਣੀ ਗੁਲਾਮੀ ਦੀ ਗੱਲ ਲੈ ਕੇ ਆਜ਼ਾਦੀ ਵੱਲ ਲੈ ਕੇ ਜਾਵਾਂਗੇ ਔਰ 15 ਨੂੰ ਆਪਣਾ ਅਗਸਤ ਨੂੰ ਮਨਾ ਕੇ ਫਿਰ ਅਸੀਂ ਵਾਪਸੀ ਕਰਾਂਗੇ।
ਇਹ ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰ ਤੇ ਹੋਏਗਾ ਜਾਂ fatehgarh sahib ਦਾ ਹੀ ਪ੍ਰੋਗਰਾਮ?
ਨਹੀਂ ਜੀ, ਪੂਰੇ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਟਰ 'ਤੇ ਹੋਏਗਾ ਜੀ ਇਹ।
ਤੇ 9 ਅਗਸਤ ਨੂੰ ਕੀ ਪ੍ਰੋਗਰਾਮ ਆਪਣਾ?
9 ਅਗਸਤ ਨੂੰ ਜਿਹੜਾ ਸਾਡਾ ਕਿਸਾਨਾਂ ਵੱਲੋਂ ਹੈ, ਖੇਤ ਮਜ਼ਦੂਰਾਂ ਵੱਲੋਂ ਹੈ, ਸੀਆਈਟੂ ਵੱਲੋਂ ਸੱਦਾ ਗਾ ਵੀ ਜਿੱਥੇ ਜਿੱਥੇ ਸਾਡੇ ਸਾਥੀ ਡੀਸੀ ਦਫ਼ਤਰ ਜਾ ਕੇ ਇਹ ਆਰਡੀਨੈਂਸ ਦੀਆਂ ਕਾਪੀਆਂ ਸਾੜਨਗੇ ਔਰ ਨਾਲੇ ਕਾਲਾ ਦਿਵਸ ਮਨਾਉਣਗੇ, ਉੱਥੇ ਅਸੀਂ ਸਾਡੀ ਜਿਹੜੀ ਹੈ ਵੱਧ ਤੋਂ ਵੱਧ ਆਂਗਣਵਾੜੀ ਉੱਥੇ ਇਹਦੀ ਸ਼ਮੂਲੀਅਤ ਕਰੇਗੀ ਔਰ ਪਹੁੰਚੇਗੀ ਉੱਥੇ ਵੱਧ ਤੋਂ ਵੱਧ।
ਜੇਕਰ ਨਹੀਂ ਹੱਲ ਹੁੰਦਾ ਤਾਂ ਅਗਲੀ ਕੋਈ ਰਣਨੀਤੀ ਹੋਰ ਵੀ ਤੈਅ ਕੀਤੀ ਹੈ ਤੁਸੀਂ?
ਜੇ ਅੱਗੋਂ ਤੋਂ ਸਾਡੀ ਗੱਲਬਾਤ ਸਰਕਾਰ ਇਸ ਹੁਣ ਤੱਕ ਨਹੀਂ ਸੁਣਦੀ, ਤਾਂ ਜਿਹੜੀ ਬਹੁਤ ਜਲਦੀ ਫਿਰ ਸੈਂਟਰ ਦੀ ਆਪਣੀ ਮੀਟਿੰਗ ਬੁਲਾ ਕੇ ਫਿਰ ਫੌਰੀ ਤੌਰ 'ਤੇ ਜੋ ਪੰਜਾਬ ਦਾ ਫੈਸਲਾ ਅਗਲਾ ਸੰਘਰਸ਼ ਦਾ ਹੋਏਗਾ, ਇਹ ਤੋਂ ਹੋਰ ਤਿੱਖਾ ਤੇ ਭਿਆਨਕ ਹੋਵੇਗਾ, ਜਿਹਦੀ ਫਿਰ ਸਰਕਾਰ ਦੇ ਸਿਰ ਜ਼ਿੰਮੇਵਾਰੀ ਹੋਵੇਗੀ।
ਜਿਹੜੀ ਮੀਟਿੰਗ ਦੇ ਵਿੱਚ ਵਿਚਾਰ ਕੀਤਾ, ਇੱਕ ਤਾਂ 9 ਅਗਸਤ ਦਾ ਤੇ ਇੱਕ 14 ਅਗਸਤ ਦੇ ਬਾਰੇ ਅਸੀਂ ਅੱਜ ਮੀਟਿੰਗ ਕੀਤੀ ਹੋਈ ਹੈ ਆਪਣੀ। ਇਹਦੇ ਵਿੱਚ ਅਚਨਚੇਤ ਸੂਬਾ ਦੇ ਸਕੱਤਰ ਜਿਹੜੀ ਭੈਣ ਸੁਭਾਸ਼ ਰਾਣੀ ਆਏ ਨੇ, ਬਾਕੀ ਸਾਡੇ ਬਲਾਕ ਦੀ ਜਿਹੜੀ ਲੀਡਰਸ਼ਿਪ ਹੈ, ਇਹਨਾਂ ਨੇ ਆਪਣੀ ਮੀਟਿੰਗ ਕੀਤੀ ਹੈ। ਆਉਣ ਵਾਲੀ ਰਣਨੀਤੀ ਤਿਆਰ ਕਰ ਰਹੇ ਹਾਂ ਵੀ ਜਿਹੜੀ ਇਹ ਦੋ ਮੈਸੇਜ ਸਾਨੂੰ ਪਹੁੰਚੇ ਨੇ, ਉਹਨਾਂ ਨੂੰ ਅਸੀਂ ਕਿਸ ਤਰ੍ਹਾਂ ਅੱਗੇ ਇੰਪਲੀਮੈਂਟ ਕਰਨਾ, ਇਹਦੇ ਸੰਬੰਧ 'ਚ ਅੱਜ ਮੀਟਿੰਗ ਰੱਖੀ ਹੋਈ ਸੀ।
ਤੇ ਕੀ ਕੀ ਉਹਦੇ ਵਿੱਚ ਵਿਚਾਰਾਂ ਹੋਈਆਂ, ਕੀ ਕੁਝ ਕਰਨਾ 9 ਅਗਸਤ ਤੇ 14 ਅਗਸਤ ਨੂੰ?
9 ਅਗਸਤ ਦੇ ਵਿੱਚ ਤਾਂ ਵੀ ਜਿੱਥੇ ਜਿੱਥੇ ਕਿਸਾਨ ਹੈ, ਮਜ਼ਦੂਰ ਹੈ, ਜੋ ਵੀ ਉੱਥੇ ਆਪਣਾ ਰੱਖਣਗੇ ਕੋਈ ਐਜੀਟੇਸ਼ਨ, ਉੱਥੇ ਸਾਡੀ ਵਰਕਰ ਜਿਵੇਂ ਕਿ ਪਹਿਲਾਂ ਪਾਰਟੀਸਪੇਟ ਕਰਦੀ ਹੈ, ਉੱਥੇ ਅਸੀਂ ਉਹਨਾਂ ਦਾ ਸਮਰਥਨ ਦੇਵਾਂਗੇ। ਤੇ ਜਿਹੜਾ ਹੈਗਾ 14 ਦਾ, ਉਹਦੇ ਵਿੱਚ ਸਾਡੀ ਟੋਟਲੀ ਆਂਗਣਵਾੜੀ ਵਰਕਰ ਹੈਲਪਰ ਆਪਣੀ ਗੁਲਾਮੀ ਦਿਖਾਉਂਦੇ ਹੋਏ, ਜਿਵੇਂ ਸਰਕਾਰ ਨੇ ਸਾਨੂੰ ਗੁਲਾਮ ਬਣਾਇਆ ਹੋਇਆ ਸਾਡੇ ਮੰਗਾਂ ਨਾ ਮੰਨਣ ਦੇ ਤੌਰ ਤੇ, ਉਹ ਅਸੀਂ ਪੂਰੀ ਰਾਤ ਆਪਣੀ ਮੰਗਾਂ ਦੇ ਪ੍ਰਤੀ ਆਪਣੀ ਗੁਲਾਮੀ ਜ਼ਾਹਰ ਕਰਕੇ ਅਸੀਂ ਆਪਣਾ ਸਵੇਰੇ 9 ਵਜੇ ਆਪਣਾ ਝੰਡਾ ਲਹਿਰਾਵਾਂਗੇ। ਪੂਰੀਆਂ ਵਰਕਰ ਹੈਲਪਰ ਆਪਣੇ ਕਾਲੇ ਚੋਲੇ ਪਾ ਕੇ ਆਪਣੀ ਵਰਦੀ ਸਮੇਤ ਅਸੀਂ ਡੀਸੀ ਦਫ਼ਤਰ 3 ਵਜੇ ਪਹੁੰਚਾਂਗੇ।
Live Tej Channel ਦੇ ਲਈ fatehgarh sahib ਤੋਂ ਜਸਵਿੰਦਰ ਜੱਸੀ ਦੀ ਰਿਪੋਰਟ।